ਰੱਬ ਨੇ ਤੁਹਾਡੇ ਝੋਲੀ ਦੇ ਵਿੱਚ ਪੰਜਾਹ ਸੱਠ ਸੱਠ ਪੈਂਹਠ ਪੈਂਹਠ ਮਣ ਕਣਕ ਪਾਈ ਝੋਲੀ ਦੇ ਵਿੱਚ ਪ੍ਰਮਾਤਮਾ ਰੱਬ ਨੇ। ਧਿਆਨ ਨਾਲ ਸੁਣੋ ਵੀਡੀਓ। ਤੁਹਾਡੀ ਜੇਬਾਂ ਪੈਸੇ ਨਾਲ ਭਰੀਆਂ, ਤੁਹਾਡਾ ਜਿਹੜਾ ਕਰਜ਼ਾ ਸੀ ਪ੍ਰਮਾਤਮਾ ਨੇ ਕਣਕ ਦੇ ਰੂਪ ਦੇ ਵਿੱਚ ਤੁਹਾਨੂੰ ਦਿੱਤਾ ਪੈਸਾ, ਪਰ ਤੁਸੀਂ ਰੱਬ ਦਾ ਸ਼ੁਕਰਾਨਾ ਕਿਹੜੀ ਰੂਪ ਦੇ ਵਿੱਚ ਕਰ ਰਹੇ ਹੋ? ਇਸ ਤਰ੍ਹਾਂ ਕਰੋਗੇ? ਦਰਖਤ ਫੂਕ ਕੇ, ਉਹਦੇ ਜੀਵ ਜੰਤੂ ਫੂਕ ਕੇ, ਉਹਨੂੰ ਤੁਹਾਡੀ ਜੇਬਾਂ ਭਰੀਆਂ, ਤੁਹਾਡੀ ਝੋਲੀਆਂ ਭਰੀਆਂ, ਤੁਸੀਂ ਉਹਨੂੰ ਰੱਬ ਉਹਦੀ ਬਦਲੇ ਤੁਸੀਂ ਕੀ ਦਿੱਤਾ? ਧੂਆਂ ਧਾਨ ਕੁਦਰਤ ਨੂੰ। ਜੇ ਰੱਬ ਨੇ ਤੁਹਾਨੂੰ ਜੇਬਾਂ ਭਰੀਆਂ ਤੀਆਂ, ਲੱਖਾਂ ਰੁਪਈਏ ਦਾ ਤੁਹਾਨੂੰ ਮਾਲਕ ਬਣਾਇਆ ਤੀ, ਉਹ ਮੂਰਖ ਲੋਕੋ, ਸੌ ਦੋ ਸੌ ਦਾ ਉਹਦੇ ਉਸੇ ਆਮਦਨ ਦੇ ਵਿੱਚੋਂ ਮੱਥਾ ਚਾਹੇ ਗੁਰਦੁਆਰੇ ਨਾ ਗੋ ਗੋਲਕ ਚ ਪਾਉਂਦਾ, ਦਰਖਤਾਂ ਲਵੋ ਲਵੋ ਦਾ ਘੱਟੋ ਘੱਟ ਬਾਹ ਲਿਆ ਕਰੋ। ਨਿਕੰਮਿਓ, ਐਡਾ ਨਿਕੰਮਾਪੁਣਾ ਆਪਾਂ ਕਰ ਰਹੇ ਹਾਂ ਯਾਰ, ਹੱਦ ਹੋ ਗਈ। ਘੱਟੋ ਘੱਟ ਜਿਹੜਾ ਪ੍ਰਮਾਤਮਾ ਨੇ ਆਪਾਂ ਨੂੰ ਦਿੱਤਾ ਉਹਦੇ ਵਿੱਚ ਚਾਹੇ ਰੱਬ ਤੈਨੂੰ ਗੁਰੂ ਨੇ ਕਦੋਂ ਕਹਿਤਾ ਮੇਰੇ ਗੋਲਕ ਦੇ ਵਿੱਚ ਪੈਸੇ ਪਾ ਦੇ? ਕਦੋਂ ਕਿਹਾ ਤੈਨੂੰ? ਆਪ ਹੀ ਚੱਕ ਕੇ ਸੌ ਦਾ ਨੋਟ ਕਦੇ ਚੱਕ ਕੇ ਕਾਰ ਸੇਵਾ ਨੂੰ ਬੋਰੀਆਂ ਚਕਾਤੀਆਂ, ਨਾ ਚਕਾ, ਐਡਾ ਦਿਆਲੂ ਨਾ ਬਣ। ਦਰਖਤਾਂ ਲਵੋ ਵਾਹਣ ਵਾਲਾ, ਦਰਖਤ ਬਚਾ ਲਾ, ਉਹਦੇ ਉੱਤੇ ਜੀਵ ਜੰਤੂ ਪੰਛੀ ਰਹਿੰਦੇ ਹੋਣਗੇ, ਨਾ ਮਚਾ। ਜਿਹੜਾ ਤੂੰ ਕਾਰ ਸੇਵਾ ਨੂੰ ਬੋਰੀ ਚਕਾ ਰਿਹਾ ਨਾ, ਲੋਕਾਂ ਨੂੰ ਦਿਖਾ ਰਿਹਾ ਮੈਂ ਪੰਜਾਹ ਕਿਲੋ ਦੀ ਬੋਰੀ ਕੁਆਂਟਲ ਦੋ ਬੋਰੀਆਂ ਚਕਾਤੀਆਂ, ਕੋਈ ਕਹਿੰਦਾ ਮੈਂ ਚਾਰ ਚਕਾਤੀਆਂ, ਨਾ ਚਕਾਓ, ਦਰਖਤ ਬਚਾ ਲਓ, ਜੀਵ ਜੰਤੂ ਬਚਾ ਲਓ, ਕੁਦਰਤ ਨੂੰ ਬਚਾ ਲਓ। ਇੱਕ ਪਾਸੇ ਤੂੰ ਬੋਰੀਆਂ ਭਰ ਭਰ ਬਾਬਿਆਂ ਨੂੰ ਚਕਾਉਣਾ ਗੁਰਦੁਆਰੇ ਦਿੰਨਾਗਾ, ਉਸ ਦੂਸਰੇ ਪਾਸੇ ਤੂੰ ਉਸੇ ਰੱਬ ਨੂੰ ਗਾਲਾਂ ਕੱਢ ਰਿਹਾ। ਗਾਲਾਂ ਕੱਢਣ ਵਾਲੀ ਕੰਮ ਆ ਇਹ? ਇਹਨੂੰ ਅਕਲ ਨੂੰ ਹੱਥ ਮਾਰ ਲਾ, ਇਹਨੂੰ ਅਕਲ ਨੂੰ ਹੱਥ ਮਾਰ ਲਓ। ਇਹਨੂੰ ਤੁਹਾਨੂੰ ਖੇਤੀ ਕਰਨੀ ਆਊ ਕਿ ਨਹੀਂ ਆਉਂਦੀ? ਪਹਿਲਾਂ ਮੈਨੂੰ ਗੱਲ ਦਾ ਜਵਾਬ ਤਾਂ ਦੇ ਦਿਓ। ਕਹਿੰਦੇ ਸੱਠ ਪਾਵਰ ਦਾ ਟਰੈਕਟਰ ਮੇਰੇ ਲਵੇ, ਕੋਈ ਕਹਿੰਦਾ ਸੱਤਰ ਪਾਵਰ ਦਾ। ਕੀ ਕਰਨਾ? ਪੇਟੀਆਂ 'ਚ ਪੇਟੀਆਂ 'ਚ ਕੱਪੜਾ ਪਾ ਲਓ, ਪੇਟੀਆਂ 'ਚ ਅੰਦਰ ਪੇਟੀਆਂ 'ਚ ਸਾਂਭ ਲਓ ਉਹਨਾਂ ਨੂੰ, ਸ਼ੀਸ਼ਿਆਂ 'ਚ ਜੜ ਲਓ, ਜੇ ਇਹੋ ਜਿਹੇ ਕੰਮਾਂ 'ਚ ਨਹੀਂ ਵਰਤਣਾ। ਤੇਰੇ ਤੇਰੇ ਸੱਠ ਸੱਤਰ ਪਾਵਰ ਦੇ ਟਰੈਕਟਰ ਨੂੰ ਕੀ ਕਰਾਂਗੇ? ਤੇਰੇ ਵਾਹਣ ਦੇ ਹਰਾ ਦਰਖਤ ਤਾਂ ਸੁਕਾਤਾ ਅੱਗ ਲਾ ਕੇ, ਕੀ ਕਰੇਗਾ ਸੱਤਰ ਪਾਵਰ ਟਰੈਕਟਰ ਨੂੰ? ਤੇਰੀ ਸੱਠ ਪੈਂਹਠ ਮਣ ਦੀ ਕਣਕ ਨੂੰ ਕੀ ਕਰਾਂਗੇ? ਤੇਰੇ ਵਾਹਣ 'ਚ ਜਾਨਵਰ ਪੰਛੀ ਫੂਕ ਤੇ ਤਾਂ ਖੇਤੀ ਕਰਨੀ ਨਹੀਂ ਆਉਂਦੀ ਅੱਜ ਕੱਲ੍ਹ ਦੇ ਜ਼ਿਮੀਂਦਾਰਾਂ ਨੂੰ, ਗਰੰਟੀ ਆ, ਲਿਖ ਕੇ ਲੈ ਲਓ। ਮੱਚਣਗੇ ਬਹੁਤ, ਅੱਗ ਲੱਗੂ ਕਈਆਂ ਨੂੰ, ਲੱਗੀ ਜਾਵੇ, ਆਪਾਂ ਨੂੰ ਕਿਸ ਤੋਂ ਕੀ ਲੈਣਾਗਾ। ਸੱਚ ਚੁੱਭਦਾਗਾ, ਸੂਈ ਵਾਂਗੂ ਚੁੱਭਦਾ, ਕਈਆਂ ਚੁੱਭੂ ਬਹੁਤ, ਦੇਖੀ ਕਮੈਂਟ ਵੀ ਕਰਨਗੇ, ਕਰੀ ਚੱਲੋ, ਪਰ ਹਾਜ਼ਮ ਕਰਨਾ ਸਿੱਖ ਲਓ। ਪਰ ਉਹ ਐਦਾਂ ਐਦਾਂ ਨਾ ਕਰਿਆ ਕਰੋ। ਰੱਬ ਨੇ ਤੁਹਾਡੀ ਝੋਲੀਆਂ ਭਰੀਆਂ ਨੇ, ਫਿਰ ਤੁਸੀਂ ਵੀ ਰੱਬ ਦਾ ਸ਼ੁਕਰਾਨਾ ਕਿਹੜੇ ਰੂਪ 'ਚ ਕਰਨਾ? ਵਾਹਣ ਵਾਹ ਕੇ ਲੱਭ ਲਵੋ ਦਰਖਤਾਂ ਨੂੰ, ਛੇਕ ਵੀ ਨਾ ਲੱਗਣ ਦੇਵੋ।
ਨਾ ਲੱਗਣ ਦੇਵੋ ਛੇਕ, ਨਾ ਪੰਛੀਆਂ ਨੂੰ ਮਚਾਵੋ। ਪਹਿਲੀ ਗੱਲ ਤਾਂ ਕਣਕਾਂ ਆਪਾਂ ਨੇ ਹੱਥੀਂ ਵੱਢਣੀਆਂ ਬੰਦ ਕਰੀਆਂ ਨੇ, ਆਪਾਂ ਨੇ ਸਹੂਲਤ ਸਹਾਲਤ ਬਣਾਈ ਆ ਅੱਗਾਂ। ਫਿਰ ਆਪਾਂ ਇਹ ਕਣਕ ਦੀ ਜਿਹੜਾ ਨਾੜ ਨੂੰ ਅੱਗ ਲਾਉਣ ਦਾ ਕੋਈ ਤੁੱਕ ਹੀ ਨਹੀਂ ਬਣਦੀ ਜਿਹੜੀ ਆਪਾਂ ਲਾਈ ਜਾਂਦੇ ਆ। ਸਾਰੇ ਹੀ ਹਾਲ ਹੋ ਗਿਆ। ਕਣਕ ਨਾੜ ਨੂੰ ਤਾਂ ਅੱਗ ਹੈਗੀ ਨਹੀਂ, ਕ- ਜੀਰੀ ਨੂੰ ਤਾਂ ਚੱਲ ਮਜਬੂਰੀ ਆ, ਇਹਨੂੰ ਕਾਹਦੀ ਮਜਬੂਰੀ ਆ? ਤੁਸੀਂ ਵਿੱਚ ਵੀ ਵਾਹ ਸਕਦੇ ਹੋ, ਪਰ ਨਹੀਂ, ਕਹਿੰਦੇ ਜੀਰੀ ਵੀਰੇ ਘਰ 'ਚ ਉੱਪਰ ਤਿਰਨਗੇ। ਉੱਪਰ ਤਿਰਨ ਦੇ ਮਾਰਿਆਂ ਨੇ ਕੀ ਕੁਛ ਫੂਕੀ ਜਾਂਦੇ ਆਪਾਂ। ਰੱਬ ਦਾ ਵਾਸਤਾ ਵੀਰੇ, ਬਹੁਤ ਲੋਕਾਂ ਨੇ ਹਲੇ ਅੱਗ ਨਹੀਂ ਲਾਈ। ਜਿਹੜੇ ਤੋਂ ਕਾਰ ਸੇਵਾ ਵਾਲਾ ਬਾਬਿਆਂ ਨੂੰ, ਗੁਰਦੁਆਰਿਆਂ ਨੂੰ ਕਣਕ ਦੇਣੀ ਆ, ਉਹ ਇੱਕ ਬੋਰੀ ਨਾ ਦੇ, ਉਸ ਜਾਂ ਤੂੰ ਉਹ ਕਣਕ ਵੇਚ ਕੇ ਤੂੰ ਜੇ ਤੇਰੇ ਕੋਲ ਨਹੀਂ ਕੁਛ ਹੈਗਾ, ਤੇਲ ਪਵਾ ਕੇ ਲਬੋ ਲਬੋ ਵਾਹ ਦੇ ਵਾਹਣ। ਦਰਖਤ ਤਾਂ ਬਚਾ ਲਾ ਘੱਟੋ ਘੱਟ ਯਾਰ, ਵੱਡੇ ਜ਼ਿਮੀਂਦਾਰਾ, ਐਦਾਂ ਨਾ ਕਰੋ ਬਈ। ਘੱਟੋ ਘੱਟ ਦਰਖਤ ਲਵੋ ਤਾਂ ਬਚਾ ਦਿਓ, ਪੰਛੀ ਤਾਂ ਬਚਾ ਲਓ, ਫੂਕ ਲਓ ਇਹਦਾ ਕੁਛ ਤੁਸੀਂ ਫੂਕਣਾ ਤੁਸੀਂ ਨੇ। ਐਦਾਂ ਨਾ ਕਰਿਆ ਕਰੋ ਬਈ। ਕੀ ਫਾਇਦਾ ਇਹ ਗੱਲਾਂ ਕਰਕੇ? ਕੀ ਕਿਹਦਾ ਨੁਕਸਾਨ ਕਰ ਰਹੇ ਹੋਗੇ? ਰੱਬ ਕਹਿੰਦਾ ਮੈਂ ਤੈਨੂੰ ਤੇਰੀਆਂ ਝੋਲੀਆਂ ਭਰਦਾ, ਤੂੰ ਰੱਬ ਨੂੰ ਕੀ ਦੇ ਰਿਹਾ ਫਿਰ? ਇਹਦਾ ਫਿਰ ਹਰਾਮਖੋਰੀ ਕਰ ਰਿਹਾ ਤੂੰ ਰੱਬ ਨਾਲ, ਪਿੱਠ 'ਚ ਛੁਰਾ ਫੋਕ ਰਿਹਾ ਰੱਬ ਦੇ ਤੂੰ ਤਾਂ। ਰੱਬ ਸੁਣਦਾ ਨਹੀਂ, ਰੱਬ ਤਾਂ ਤੇਰੀ ਬਥੇਰੀ ਸੁਣਦਾ, ਤੂੰ ਕਿੰਨੀ ਕੁ ਰੱਬ ਦੀ ਸੁਣਦਾ? ਰੱਬ ਨੇ ਤਾਂ ਤੈਨੂੰ ਕਣਕ ਦੇ ਤੇਰੇ ਤੇਰੇ ਢੋਲ ਭਰਤੇ, ਆੜਤੀ ਤੇਰੀ ਫਸਲ ਬਾਗੀ, ਤੇਰੀਆਂ ਜੇਬਾਂ ਨੋਟ ਦੀਆਂ ਭਰਤੀਆਂ, ਤੇਰੀਆਂ ਲਿਮਟਾਂ ਉਤਾਰਤੀਆਂ ਰੱਬ ਨੇ। ਤੇ ਰੱਬ ਨੇ ਉਹਦੇ ਬਦਲੇ ਕੀ ਦਿੱਤਾ? ਧੂੰਆਂ, ਉਹਦੇ ਦਰਖਤ ਫੂਕੇ, ਉਹਦੇ ਜੀਵ ਜੰਤੂ ਫੂਕੇ, ਅੱਖਾਂ ਸਾਹਮਣੇ ਪ੍ਰਮਾਤਮਾ ਦੇ ਸਾਹਮਣੇ ਨੇ।